ਹਾਂ, ਔਰ ਸਾਡੇ ਤੋਂ ਵੀ ਜਿਹੜੀ ਜ਼ਿਆਦਾ ਮਿਹਨਤ ਕਰਦੇ ਨੇ, ਉਹ ਜਿੰਨੇ ਵੀ ਕਰੂ ਮੈਂਬਰ ਨੇ, ਉਹ ਸਾਡੇ ਤੋਂ ਬਹੁਤ ਜ਼ਿਆਦਾ, ਐਕਟਰ ਤੋਂ ਬਹੁਤ ਜ਼ਿਆਦਾ ਮਿਹਨਤ ਮੈਨੂੰ ਲੱਗਦਾ ਐਸਾ ਕਿ ਉਹ ਕਰਦੇ ਨੇ। ਮੈਂ ਨਾ ਬਚਪਨ ਤੋਂ ਹੀ ਐਕਟਰ ਬਣਨਾ ਚਾਹੁੰਦਾ ਸੀਗਾ, ਤਾਂ ਲੇਕਿਨ ਮੈਂ ਇੱਕ ਬਿਲਕੁਲ ਮਿਡਲ ਕਲਾਸ ਫੈਮਿਲੀ ਤੋਂ ਆਉਂਦਾ, ਹੈ ਨਾ। ਮੈਂ ਇਟਲੀ ਰਿਹਾ ਕਾਫੀ ਸਾਲ, ਉੱਥੇ ਫਿਰ ਮੈਂ ਆਪਣਾ ਕੰਮ ਕੀਤਾ, ਇਹ ਕੀਤਾ, ਫਿਰ ਮੈਂ ਆਪਣੇ ਹੁਣ ਉਹ ਸੁਪਨੇ ਪੂਰੇ ਕਰ ਰਿਹਾ ਜੋ ਮੈਂ ਆਪਣੇ ਸੁਪਨੇ ਦੇਖੇ ਸੀਗੇ। ਪੈਸੇ ਤੋਂ ਹੀ ਸਟਾਰਟ ਹੁੰਦੀ ਹਰ ਚੀਜ਼, ਹੈ ਨਾ। ਇਟਲੀ ਨੇ Damdaa ਦਿੱਤਾ, ਫਿਰ ਆਪਾਂ ਆ ਕੇ ਮੈਂ ਜ਼ਿੰਦਗੀ ਦੇ ਆਪਣੇ ਦਾ ਪਹਿਲਾ ਪੈਸਾ ਫਰਾਂਸ ਦੇ ਐਫਲ ਟਾਵਰ ਦੇ ਥੱਲੋਂ ਕਮਾਇਆ ਸੀ। ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖਦੇ ਨੇ ਜੀ। ਬਾਕੀ ਜਦ ਤੱਕ ਡਾਇਰੈਕਟਰ ਸਾਹਿਬ ਸੈਟੀਸਫਾਈਡ ਨਹੀਂ ਹੋ ਜਾਂਦੇ, ਜਦ ਤੱਕ ਸੀਨ ਅੱਗੇ ਨਹੀਂ ਜਾਂਦੇ।
ਤੁਹਾਡੇ ਬੈਕਗ੍ਰਾਉਂਡ ਬਾਰੇ ਗੱਲ ਕਰਦੇ ਹਾਂ। ਮੁਕੱਦਰ ਤੁਹਾਡੀ ਪਹਿਲੀ ਫਿਲਮ ਸੀ। ਪੰਜਾਬੀ ਇੰਡਸਟਰੀ ਦੇ ਵਿੱਚ ਤੁਹਾਡੀ ਕਿਵੇਂ ਸ਼ੁਰੂਆਤ ਹੋਈ, ਕਿਵੇਂ ਤੁਸੀਂ ਸਟੈਪ ਇਨ ਕੀਤਾ ਹੈ?
ਜੀ, ਮੈਂ ਨਾ ਬਚਪਨ ਤੋਂ ਹੀ ਐਕਟਰ ਬਣਨਾ ਚਾਹੁੰਦਾ ਸੀਗਾ, ਤਾਂ ਲੇਕਿਨ ਮੈਂ ਇੱਕ ਬਿਲਕੁਲ ਮਿਡਲ ਕਲਾਸ ਫੈਮਿਲੀ ਤੋਂ ਆਉਂਦਾ, ਹੈ ਨਾ, ਤਾਂ ਆਪਣੇ ਕੋਲ ਇੰਨੀ ਪੋਸੀਬਿਲਿਟੀ ਨਹੀਂ ਸੀ ਹੈ। ਸਾਡੇ ਘਰ ਸਿਰਫ ਇੱਕ ਐਟਲਸ ਸਾਈਕਲ ਹੁੰਦੀ ਸੀ, ਠੀਕ ਹੈ ਜੀ। ਔਰ ਫਿਰ ਮੈਂ ਬਾਹਰ ਚਲਾ ਗਿਆ, ਮੈਂ ਇਟਲੀ ਰਿਹਾ ਕਾਫੀ ਸਾਲ, ਉੱਥੇ ਫਿਰ ਮੈਂ ਆਪਣਾ ਕੰਮ ਕੀਤਾ, ਇਹ ਕੀਤਾ, ਫਿਰ ਮੈਂ ਆਪਣੇ ਹੁਣ ਉਹ ਸੁਪਨੇ ਪੂਰੇ ਕਰ ਰਿਹਾ ਜੋ ਮੈਂ ਆਪਣੇ ਸੁਪਨੇ ਦੇਖੇ ਸੀਗੇ।
ਤੇ ਹੁਣ ਉਹ ਸੁਪਨੇ ਕਿਵੇਂ ਪੂਰੇ ਹੋ ਰਹੇ ਨੇ ਇਟਲੀ ਤੋਂ ਬਾਹਰ ਆ ਕੇ? ਇਹੋ ਜਿਹਾ ਕੀ ਤੁਸੀਂ ਮੰਤਰ ਅਜਮਾਇਆ ਹੈ?
ਮੰਤਰਾ ਨਹੀਂ, ਮਿਹਨਤ ਹੈ ਤੁਹਾਡੀ ਜੀ, ਕਿਉਂਕਿ ਫਿਲਮਾਂ ਬਣਾਉਣ ਵਾਸਤੇ ਵੀ ਤੁਹਾਨੂੰ ਸਾਰਾ ਕੁਛ ਪੈਸੇ ਤੋਂ ਹੀ ਸਟਾਰਟ ਹੁੰਦੀ ਹਰ ਚੀਜ਼, ਹੈ ਨਾ। ਔਰ ਫਿਰ ਆਪਾਂ ਮਿਹਨਤ ਕੀਤੀ ਕਾਫੀ ਸਾਰੀ ਅਤੇ ਹੁਣ ਇਸ ਇੰਡਸਟਰੀ 'ਚ ਖੂਬ ਸਾਰੀ ਮਿਹਨਤ ਕਰਾਂਗੇ। ਬਾਕੀ ਜਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ।
ਉਹੀ ਹੈ ਨਾ, ਹਰ ਜਗ੍ਹਾ ਪੈਸਾ ਹੀ ਚਾਹੀਦਾ। ਤੁਹਾਡੇ ਜਿਵੇਂ ਫਿਲਮ ਦਾ ਟਾਈਟਲ ਹੈ Damdaa.
Damdaa, ਜੀ, ਅਤੇ ਉਹ ਦਮੜੇ ਬਿਨਾਂ ਫਿਰ ਕੁਛ ਨਹੀਂ ਸੀ ਜੀ। ਇਟਲੀ ਨੇ Damdaa ਦਿੱਤਾ, ਫਿਰ ਆਪਾਂ ਆ ਕੇ।
ਅਗਰ ਤੁਹਾਡੀ ਇਟਲੀ ਦੀ ਗੱਲ ਕਰੀਏ ਤਾਂ ਇਟਲੀ ਦੇ ਵਿੱਚ ਕਿੰਨਾ ਕਿ ਤੁਹਾਨੂੰ ਸਟਰਗਲ ਕਰਨਾ ਪਿਆ?
ਬਹੁਤ ਜ਼ਿਆਦਾ ਜੀ। ਐਕਚੁਅਲੀ ਤੁਸੀਂ ਦੇਖਿਆ ਹੋਣਾ Damdaa ਦੇ ਪੋਸਟਰ ਦੇ ਉੱਤੇ ਵੀ ਆਈਫਲ ਸਟੂਡੀਓ ਲਿਖਿਆ ਜੀ, ਔਰ ਉਹਦੇ ਪਿੱਛੇ ਇਹ ਵੀ ਕਿ ਮੈਂ ਜ਼ਿੰਦਗੀ ਦੇ ਆਪਣੇ ਦਾ ਪਹਿਲਾ ਪੈਸਾ ਫਰਾਂਸ ਦੇ ਐਫਲ ਟਾਵਰ ਦੇ ਥੱਲੋਂ ਕਮਾਇਆ ਸੀਗਾ ਜੀ।
ਓ ਵਾਓ, ਓਕੇ। ਉਹ ਕਿਵੇਂ ਕਮਾਇਆ ਸੀ ਵੈਸੇ?
ਛੱਲੇ ਵੇਚ ਕੇ ਜੀ।
ਓਕੇ,
ਜੀ, ਉੱਥੋਂ ਦੀ ਸਟਾਰਟ ਕੀਤੀ ਸੀ ਮੈਂ ਆਪਣੀ ਲਾਈਫ ਔਰ ਅੱਜ ਇੱਥੇ ਤੱਕ ਪਹੁੰਚਿਆ, ਮੈਂ ਦੋਨਾਂ ਹੱਥਾਂ ਨਾਲ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ।
ਹਾਂਜੀ। ਖੈਰ, ਉੱਥੋਂ ਤੁਸੀਂ ਸਟਰਗਲ ਸ਼ੁਰੂ ਕੀਤੀ ਸੀ ਤੇ ਅੱਜ ਤੁਸੀਂ ਇੱਥੇ ਆਪਣੇ ਸੁਪਨੇ ਪੂਰੇ ਕਰ ਰਹੇ ਹੋ, ਹਨਾ, ਉਹਨਾਂ ਹੀ ਪੈਸਿਆਂ ਨਾਲ।
ਜੀ, ਬਿਲਕੁਲ।
ਅੱਛਾ, ਸ਼ੂਟ ਕਰਨਾ ਕਿੰਨਾ ਕੀ ਡਿਫਿਕਲਟ ਹੁੰਦਾ ਹੈ?
ਬਹੁਤ ਜ਼ਿਆਦਾ ਜੀ, ਮੇਰੇ ਵਾਸਤੇ, ਮੈਂ ਆਪਣੀ ਗੱਲ ਕਰ ਰਿਹਾ, ਬਹੁਤ ਜ਼ਿਆਦਾ।
ਅੱਛਾ, ਸਭ ਤੋਂ ਜ਼ਿਆਦਾ ਖੱਜਲ ਖੁਆਰੀ ਕਿਹੜੇ ਕੰਮ 'ਚ ਲੱਗਦੀ ਹੈ?
ਸਾਰਿਆਂ 'ਚ ਹੀ ਲੱਗਦੀ ਜੀ।
ਸਭ ਤੋਂ ਜ਼ਿਆਦਾ?
ਹਾਂ, ਔਰ ਸਾਡੇ ਤੋਂ ਵੀ ਜਿਹੜੀ ਜ਼ਿਆਦਾ ਮਿਹਨਤ ਕਰਦੇ ਨੇ, ਉਹ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੂ ਮੈਂਬਰ ਨੇ, ਉਹ ਸਾਡੇ ਤੋਂ ਬਹੁਤ ਜ਼ਿਆਦਾ, ਐਕਟਰ ਤੋਂ ਬਹੁਤ ਜ਼ਿਆਦਾ ਮਿਹਨਤ ਮੈਨੂੰ ਲੱਗਦਾ ਐਸਾ ਕਿ ਉਹ ਕਰਦੇ ਨੇ, ਕਿਉਂਕਿ ਮੈਂ ਦੇਖਦਾ ਸਾਡੀ ਸ਼ਿਫਟ ਹੁੰਦੀ, ਚਲੋ ਆਪਾਂ ਵੈਨਟੀ 'ਚ ਚਲੇ ਜਾਂਦੇ ਹਾਂ, ਇਹ ਵਿਚਾਰੇ ਇੱਥੇ ਹੀ ਸਾਰਾ ਕੁਛ ਕਰਦੇ ਰਹਿੰਦੇ ਨੇ ਸੈੱਟ ਦੇ ਉੱਤੇ ਹੀ।
ਅੱਛਾ, ਮੈਂ ਦੇਖ ਰਹੀ ਸੀ ਕਿ ਇੱਕ ਸੀਨ ਨੂੰ ਸ਼ੂਟ ਕਰਨ ਵਿੱਚ ਨਾ ਇੰਨਾ ਟਾਈਮ ਲੱਗਦਾ ਹੈ। ਅੱਛਾ, ਇੰਨਾ ਟਾਈਮ ਕਰਦੇ ਕੀ ਰਹਿੰਦੇ ਨੇ ਡਾਇਰੈਕਟਰ, ਕੀ ਬੋਲਦੇ ਰਹਿੰਦੇ ਨੇ? ਮੈਂ ਦੇਖਿਆ ਤੁਸੀਂ ਇੰਨਾ ਟਾਈਮ ਸੁਖਨਾ ਲੇਕ ਦੇ ਕੋਲ ਹੀ ਬੈਠੇ ਹੋਏ ਸੀ। ਉਹ ਕਿਸ ਲਈ ਬੈਠੇ ਹੋਏ ਸੀ? ਮਤਲਬ ਕਿਉਂ ਲੱਗਦਾ ਇੰਨਾ ਟਾਈਮ?
ਟਾਈਮ ਇਸ ਤਰ੍ਹਾਂ ਲੱਗਦਾ ਜੀ, ਕਦੀ ਕੁਛ ਨਾ ਕੁਛ ਹੁੰਦਾ ਰਹਿੰਦਾ, ਕਦੀ ਜਿਵੇਂ ਤੁਸੀਂ ਦੇਖ ਰਹੇ ਸੀ ਮੱਛਰ ਆ ਰਿਹਾ ਸੀ ਵਿੱਚ, ਲੇਕਿਨ ਹਾਂ ਜੀ, ਇਹ ਹਰ ਚੀਜ਼ ਮਤਲਬ ਕਿ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖਦੇ ਨੇ। ਜੀ, ਬਾਕੀ ਜਦ ਤੱਕ ਡਾਇਰੈਕਟਰ ਸਾਹਿਬ ਸੈਟੀਸਫਾਈਡ ਨਹੀਂ ਹੋ ਜਾਂਦੇ, ਜਦ ਤੱਕ ਸੀਨ ਅੱਗੇ ਨਹੀਂ ਜਾਂਦੇ।